ਜਲੰਧਰ ਟ੍ਰੈਫਿਕ ਪੁਲਿਸ ਵੱਲੋਂ ਬੱਸ ਸਟੈਂਡ ਦੇ ਕੋਲ ਸਤਲੁਜ ਸਿਨੇਮੇ ਦੇ ਕੋਲ ਨਾਕਾ ਲਗਾਇਆ ਗਿਆ ਅਤੇ ਸੱਤ ਤੋਂ ਅੱਠ ਗੱਡੀਆਂ ਦੇ ਚਲਾਨ ਵੀ ਕੱਟੇ ਗਏ ਤੇ ਤਿੰਨ ਗੱਡੀਆਂ ਬੌਂਡ ਵੀ ਕੀਤੀ ਗਈਆਂ ਅਤੇ ਜਿਹੜੇ ਪਟਾਕੇ ਵਾਲੇ ਬੁਲਟ ਸਨ, ਉਹਨਾਂ ਦੇ ਵੀ ਚਲਾਨ ਕੱਟੇ ਗਏ ਅਤੇ ਵਾਰਨਿੰਗ ਵੀ ਦਿੱਤੀ ਗਈ ਤੇ ਵਾਰਨਿੰਗ ਵੀ ਦਿੱਤੀ ਗਈ, ਜੇਕਰ ਦੁਬਾਰਾ ਕਾਗਜ਼ ਪੂਰੇ ਨਾ ਰੱਖੇ ਤਾਂ ਫਿਰ ਤੋਂ ਚਲਾਨ ਵੀ ਕੱਟਿਆ ਜਾਵੇਗਾ। ਜਲੰਧਰ ਟ੍ਰੈਫਿਕ ਪੁਲਿਸ ਵੱਲੋਂ ਬੱਸ ਅੱਡੇ ਦੇ ਕੋਲ ਸਤਲੁਜ ਸਿਨੇਮੇ ਦੇ ਕੋਲ ਨਾਕਾ ਲਗਾਇਆ ਗਿਆ। ਦੇਖੋ ਲਾਈਵ ਤਸਵੀਰਾਂ News Punjab ਤੇ ਪੱਤਰਕਾਰ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ ਜਲੰਧਰ ਸ਼ਹਿਰ ਤੋਂ।
ਅੱਜ ਉਹਦੇ ਬਾਰੇ ਦੱਸੋ।
ਆਪਾਂ ਟ੍ਰਿਪਲ ਰਾਈਡਿੰਗ ਦੇ ਜਿਹੜੇ ਮੋਟਰਸਾਈਕਲ ਪਟਾਕੇ ਮਾਰਦੇ, ਉਹਨਾਂ ਦੇ ਚਲਾਨ ਕਰ ਰਹੇ, ਟ੍ਰਿਪਲ ਰਾਈਡਿੰਗ ਦੇ ਵਿਦਆਊਟ ਹੈਲਮਟ ਦੇ ਕਰ ਰਹੇ ਜੀ।
ਹਾਂਜੀ।
ਜਿਨ੍ਹਾਂ ਕੋਲ ਡਾਕੂਮੈਂਟ ਨਹੀਂ ਹੈ, ਆਰਸੀ, ਲਾਇਸੈਂਸ ਵਗੈਰਾ, ਇੰਸ਼ੋਰੈਂਸ ਵਗੈਰਾ, ਉਹਨਾਂ ਦੇ ਚਲਾਨ ਕਰ ਰਹੇ।
ਸਰ, ਕਿਹੜੀ ਜਗ੍ਹਾ ਤੇ ਨਾਕਾ ਲਗਾਇਆ ਗਿਆ ਅੱਜ?
ਇਹ ਸਤਲੁਜ ਚੌਂਕ ਚ ਲਾਇਆ ਹੋਇਆ ਹੈ।
ਤੇ ਕਿੰਨੀ ਕੁ ਗੱਡੀ ਚਲਾਨ ਕੱਟੇ ਤੇ ਕਿੰਨੀਆਂ ਗੱਡੀਆਂ ਬੌਂਡ ਕੀਤੀਆਂ?
ਤਿੰਨ ਗੱਡੀਆਂ ਬੌਂਡ ਕਰਤੀ ਜੀ ਤੇ ਅੱਠ ਨੌਂ ਚਲਾਨ ਹੋ ਗਏ।
ਇਸ ਤਰ੍ਹਾਂ ਦੇ ਉਪਰਾਲੇ ਸਰ ਅੱਗੋਂ ਤੋਂ ਵੀ ਕੀਤੇ ਜਾਣਗੇ?
ਇਹ ਜਦੋਂ ਤੱਕ ਇਹ ਆਪਣੇ ਡਾਕੂਮੈਂਟ ਪੂਰੇ ਨਹੀਂ ਰੱਖਦੇ ਨਹੀਂ ਇਹ, ਜਦੋਂ ਤੱਕ ਇਹ ਪਟਾਕੇ ਮਾਰਦੇ, ਉਦੋਂ ਤੱਕ ਚਲਾਨ ਹੁੰਦੇ ਰਹਿਣੇ ਹੈ।
ਠੀਕ।